ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਗਿਆਰਾਂ ਤੋਂ ਲੈ ਕੇ ਇੱਕੀ ਜੂਨ ਤੱਕ ਬਾਲ ਮਜ਼ਦੂਰੀ ਖਾਤਮਾ ਸਪਤਾਹ ਮਨਾਇਆ ਜਾ ਰਿਹਾ ਹੈ। ਦਰਅਸਲ ਕਿਰਤ ਵਿਭਾਗ ਦੇ ਵੱਲੋਂ ਏਡੀਸੀਪੀ ਦੇ ਹੁਕਮਾਂ ਤੇ ਇੱਥੇ ਬਾਲ ਮਜ਼ਦੂਰੀ ਖਾਤਮਾ ਸਪਤਾਹ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਕਿ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੋਂ ਜਿਹੜੀ ਮਜ਼ਦੂਰੀ ਕਰਵਾਈ ਜਾਂਦੀ ਹੈ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਚਾਰ ਜਿਹੜੇ ਬੱਚੇ ਨੇ ਉਹ ਰੈਸਕਿਊ ਕੀਤੇ ਗਏ ਨੇ, ਜਿਨ੍ਹਾਂ ਤੋਂ ਬਾਲ ਮਜ਼ਦੂਰੀ ਕਰਵਾਈ ਜਾ ਰਹੀ ਸੀ। ਹਾਲਾਂਕਿ ਜਿਹੜੇ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਤੋਂ ਮਜ਼ਦੂਰੀ ਕਰਵਾਉਣਾ ਗੈਰ ਕਾਨੂੰਨਨ ਹੈ ਤੇ ਉੱਥੇ ਚੌਦਾਂ ਤੋਂ ਅਠਾਰਾਂ ਸਾਲ ਦੇ ਬੱਚਿਆਂ ਤੋਂ ਜੇ ਮਜ਼ਦੂਰੀ ਕਰਾਉਣੀ ਵੀ ਹੈ ਤਾਂ ਉਹਦੇ ਲਈ ਵੀ ਕਈ ਸ਼ਰਤਾਂ ਨੇ, ਜਿਵੇਂ ਉਹਨਾਂ ਦੀ ਸਕੂਲ ਦੀ ਟਾਈਮਿੰਗ ਤੋਂ ਬਾਅਦ ਹੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਖਤਰਨਾਕ ਕੰਮ ਇਹਨਾਂ ਬੱਚਿਆਂ ਤੋਂ ਨਹੀਂ ਕਰਵਾਏ ਜਾ ਸਕਦੇ। ਤਾਂ ਚਾਰ ਅਜਿਹੇ ਬੱਚੇ ਨੇ ਜਿਨ੍ਹਾਂ ਨੂੰ ਕਿ ਰੈਸਕਿਊ ਕੀਤਾ ਗਿਆ ਹੈ ਤੇ ਇਹਨਾਂ ਦੇ ਜਿਹੜੇ ਲੋਕ ਨੇ, ਜਿਨ੍ਹਾਂ ਵੱਲੋਂ ਇਹਨਾਂ ਤੋਂ ਮਜ਼ਦੂਰੀ ਕਰਵਾਈ ਜਾਂਦੀ ਸੀ, ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਤਾਂ ਬਠਿੰਡਾ ਦੇ ਵਿੱਚ ਕਿਰਤ ਵਿਭਾਗ ਦੇ ਵੱਲੋਂ ਬਾਲ ਮਜ਼ਦੂਰੀ ਖਾਤਮਾ ਸਪਤਾਹ ਮਨਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਕਿ ਚਾਰ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ।
ਡਿਪਾਰਟਮੈਂਟ ਆਪਣਾ।
ਜੀ, ਮੈਂ ਲੇਬਰ ਇੰਸਪੈਕਟਰ, ਮੈਂ ਅਜੇ ਕੁਮਾਰ।
ਅਹ ਕੀ ਕਾਰਵਾਈ ਕੀਤੀ ਹੈ ਜਿਹੜੇ ਬੱਚੇ
ਸਰ, ਕਿਰਤ ਵਿਭਾਗ ਵੱਲੋਂ ਅਤੇ ਡੀ ਸੀ ਸਾਹਿਬ ਦੇ ਆਦੇਸ਼ਾਂ ਵੱਲੋਂ ਦੇ ਮੁਤਾਬਿਕ ਗਿਆਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਜਿਹੜਾ ਹੈ ਉਹ ਬਾਲ ਮਜ਼ਦੂਰੀ ਖਾਤਮਾ ਸਪਤਾਹ ਮਨਾਇਆ ਜਾ ਰਿਹਾ। ਇਸ ਖਾਤਮਾ ਸਪਤਾਹ ਦੌਰਾਨ ਜਿੱਥੇ ਵੀ ਬਾਲ ਮਜ਼ਦੂਰ ਕੰਮ ਕਰਦੇ ਪਾਏ ਜਾਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬਾਜ਼ਾਰ ਵਿੱਚ ਜਾਂ ਘਰਾਂ ਵਿੱਚ ਕਿਸੇ ਵੀ ਛੋਟੇ ਬੱਚੇ ਤੋਂ ਕੰਮ ਨਾ ਲਿਆ ਜਾਵੇ। ਜਿਹੜਾ ਚਾਈਲਡ ਲੇਬਰ ਐਕਟ ਹੈ, ਉਸ ਮੁਤਾਬਿਕ ਬਾ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਕੰਮ ਕਰਾਉਣਾ ਬਿਲਕੁਲ ਤਰ੍ਹਾਂ ਪ੍ਰਤੀਬੰਧਿਤ ਹੈ ਅਤੇ ਚੌਦਾਂ ਤੋਂ ਅਠਾਰਾਂ ਸਾਲ ਦੇ ਜਿਹੜੇ ਅਡੋਲਸੈਂਟ ਕਿਰਤੀ ਜਿਨ੍ਹਾਂ ਨੂੰ ਕਹਿੰਦੇ ਹਾਂ, ਉਹਨਾਂ ਤੋਂ ਕੁਛ ਸ਼ਰਤਾਂ ਦੇ 'ਤੇ ਹੀ ਕੰਮ ਲਿਆ ਜਾ ਸਕਦਾ, ਜਿਵੇਂ ਕਿ ਖਤਰਨਾਕ ਅਦਾਰਿਆਂ 'ਚ ਕੰਮ ਨਹੀਂ ਲਿਆ ਜਾ ਸਕਦਾ, ਸਕੂਲ ਟਾਈਮਿੰਗ ਤੋਂ ਬਾਅਦ ਕੰਮ ਲਿਆ ਜਾ ਸਕਦਾ ਅਤੇ ਇਹਨਾਂ ਨਿਯਮਾਂ ਦੀ ਜਿਹੜੇ ਪਾਲਣਾ ਨਹੀਂ ਕਰਨ ਕਰਨਗੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ।
ਅੱਜ ਕਿੰਨੇ ਅਹ, ਬੱਚਿਆਂ ਦੇ ਉਹ ਜਿਹੜੇ ਲੈ ਕੇ ਆਏ?
ਅੱਜ ਅਸੀਂ ਚਾਰ ਬੱਚੇ ਜੀ ਰੈਸਕਿਊ ਕੀਤੇ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਬੱਚੇ ਦੇ ਏਜ ਪ੍ਰੂਫ ਅਸੀਂ ਲੈ ਰਹੇ ਹਾਂ, ਜਿਨ੍ਹਾਂ 'ਚੋਂ ਦੋ ਬੱਚਿਆਂ ਨੇ ਫਿਲਹਾਲ ਜਿਹੜਾ ਏਜ ਪ੍ਰੂਫ ਸਬਮਿਟ ਕੀਤਾ, ਉਹਦੇ ਮੁਤਾਬਕ ਉਹਨਾਂ ਦੀ ਉਮਰ ਜਿਹੜੀ ਹੈ ਚੌਦਾਂ ਤੋਂ ਅਠਾਰਾਂ ਸਾਲ ਦੇ ਵਿੱਚ ਹੈ ਅਤੇ ਬਾਕੀ ਦੋ ਬੱਚਿਆਂ ਸੰਬੰਧੀ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ।
ਜਿਹੜੇ ਮਾਪੇ ਆ ਜਾਂ ਜਿਹੜੇ ਕੰਮ ਕਰਵਾਉਂਦੇ ਆ, ਕਾਨੂੰਨੀ ਤੌਰ ਤੇ ਕੀ ਕਾਰਵਾਈ ਕੀਤੀ ਜਾਂਦੀ ਉਹਨਾਂ ਦੇ ਖਿਲਾਫ?
ਸਰ, ਜਿਹੜੇ ਤਾਂ ਚੌਦਾਂ ਸਾਲ ਤੋਂ ਘੱਟ ਦੇ ਬੱਚੇ ਜਿੱਥੇ ਕੰਮ ਲਾਏ ਜਾਣਗੇ, ਉਹ ਪੂਰਨ ਤੌਰ 'ਤੇ ਪਾਬੰਦੀ ਹੈ, ਉਹਨਾਂ ਤੋਂ ਕੰਮ ਨਹੀਂ ਲਿਆ ਜਾ ਸਕਦਾ ਕਿਸੇ ਵੀ ਹਾਲ 'ਚ। ਜੇ ਕੋਈ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਕੰਮ ਕਰਦਾ ਪਾਇਆ ਜਾਂਦਾ ਹੈ, ਉਹਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ ਅਤੇ ਉਹਦੇ 'ਚ ਛੇ ਮਹੀਨੇ ਤੋਂ ਲੈ ਕੇ ਦੋ ਸਾਲ ਤੱਕ ਦੀ ਸਜ਼ਾ ਦਾ ਜਿਹੜਾ ਪ੍ਰਾਵਧਾਨ ਹੈ। ਇਸ ਤੋਂ ਇਲਾਵਾ ਜਿਹੜੇ ਚੌਦਾਂ ਤੋਂ ਅਠਾਰਾਂ ਸਾਲ ਦੇ ਬੱਚੇ ਨੇ, ਜੇ ਉਹ ਕਿਤੇ ਕੰਮ ਕਰਦੇ ਨੇ ਤਾਂ ਇਸ ਨਿਯਮਾਂ ਦੇ ਅਨੁਸਾਰ, ਯਾਨੀ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਕੂਲ ਟਾਈਮ ਤੋਂ ਬਾਅਦ ਕੰਮ ਕਰਵਾ ਸਕਦੇ ਨੇ, ਉਹ ਵੀ ਸਿਰਫ ਪੰਜ ਘੰਟੇ ਉਹਨਾਂ ਦੀ ਲਿਮਿਟ ਹੈ। ਲੇਬਰ ਇੰਸਪੈਕਟਰ ਨੂੰ ਉਹਨਾਂ ਨੇ ਦੱਸਣਾ ਹੁੰਦਾ ਹੈ, ਬਕਾਇਦਾ ਰਿਕਾਰਡ ਮੇਨਟੇਨ ਕਰਨਾ ਹੁੰਦਾ ਹੈ। ਜੇ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਵੀ ਉਹਨਾਂ ਦੇ ਖਿਲਾਫ ਜਿਹੜੀ ਹੈ ਕੋਰਟ ਦੇ ਵਿੱਚ ਕਾਰਵਾਈ ਹੋਏਗੀ ਅਤੇ ਉਹਦੇ 'ਚ ਵੀ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਉਹਨਾਂ 'ਤੇ ਲੱਗ ਸਕਦਾ ਜਾਂ ਇੱਕ ਮਹੀਨੇ ਦੀ ਸਜ਼ਾ ਦਾ ਵੀ ਪ੍ਰਾਵਧਾਨ ਹੈ।
ਜਿਹੜੇ ਬੱਚੇ ਕੰਮ ਕਰਦੇ ਆ, ਜੇ ਆਰਥਿਕ ਤੌਰ ਤੇ ਘਰੇ ਉਹਨਾਂ ਦੇ ਹਾਲਾਤ ਠੀਕ ਨਹੀਂ ਮਾਂ ਪਿਓ ਦੇ, ਫਿਰ ਕੀ ਸਰਕਾਰ ਵੱਲੋਂ ਕੋਈ ਉਹਨਾਂ ਦੀ ਸਹੂਲਤ ਦੇਣ ਦੇ ਪ੍ਰਬੰਧ ਹੈਗਾ?
ਦੇਖੋ, ਸਰਕਾਰ ਵੱਲੋਂ ਬਹੁਤ ਸਕੀਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ, ਜਿਵੇਂ ਕਿ ਬੱਚਿਆਂ ਲਈ ਪੜ੍ਹਨ ਦਾ ਜਿਹੜਾ ਅਧਿਕਾਰ ਹੈ, ਉਹਨਾਂ ਨੂੰ ਬੱਚਿਆਂ ਨੂੰ ਸਕੂਲੇ ਜਿਹੜੀ ਹੈ ਮੁਫਤ ਵਿੱਦਿਆ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਜਿਹੜਾ ਹੈ ਮੇਨ ਸਟਰੀਮ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜਾ ਹੈ ਚੌਦਾਂ ਸਾਲ ਤੋਂ ਕੰਮ ਘੱਟ ਉਮਰ ਦੇ ਬੱਚਿਆਂ ਤੋਂ ਆਪਾਂ ਕੰਮ ਨਹੀਂ ਕਰਵਾ ਸਕਦੇ।
ਉਹਨਾਂ ਨੂੰ ਪ- ਪੜ੍ਹਾਈ ਲਈ ਤਾਂ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਹੈਗੀ ਜਾਂ ਉੱਥੇ ਮਿਡ ਡੇ ਮੀਲ ਵੀ ਮਿਲ ਜੂਗਾ, ਪਰ ਘਰ ਦੇ ਹਾਲਾਤ ਮਾੜੇ ਹੈਗੇ, ਘਰੇ ਰੋਟੀ ਨਹੀਂ ਪੱਕਦੀ, ਉਸ ਵਾਸਤੇ ਕਈਆਂ ਨੂੰ ਮਜਬੂਰੀ ਵਸ ਕਰਨਾ ਪੈਂਦਾ।
ਇਹ ਕੰਮ ਕਿੱਥੇ ਕਰ ਰਹੇ ਸੀ?
ਦੇਖੋ ਜੀ, ਇਹ ਸਵਾਲ ਜਿਹੜਾ ਤੁਸੀਂ ਕੀਤਾ ਹੈ, ਪਰੰਤੂ ਜੇ ਅੱਜ ਹੀ ਜੇ ਬੱਚੇ ਮਜ਼ਦੂਰੀ 'ਚ ਕਰਨ ਲੱਗ ਪਏ ਇਸ ਚੀਜ਼ ਦਾ ਹਵਾਲਾ ਦੇ ਕੇ ਕਿ ਆਰਥਿਕ ਹਾਲਾਤ ਠੀਕ ਨਹੀਂ ਹੈ, ਤਾਂ ਭਵਿੱਖ ਵਿੱਚ ਉਹ ਬੱਚੇ ਜਿਹੜਾ ਆਪਣੇ ਆਰਥਿਕ ਹਾਲਾਤ ਨੂੰ ਸੁਧਾਰ ਵੀ ਨਹੀਂ ਸਕਣਗੇ। ਤਾਂ ਇਸ ਕਰਕੇ ਜ਼ਰੂਰੀ ਹੈ ਵੀ ਬੱਚੇ ਜਿਹੜੇ ਹੈ ਉਹ ਸਕੂਲਾਂ 'ਚ ਜਾਣ ਅਤੇ ਸਕੂਲ 'ਚ ਜਾਣ ਨਾਲ ਹੀ ਬੱਚਿਆਂ ਦਾ ਭਲਾ ਹੋਣਾ।
ਨਹੀਂ, ਇਹ ਕੰਮ
ਸਰਕਾਰ ਵੱਲੋਂ ਉਹਨਾਂ ਦੇ ਹਾਲਾਤਾਂ ਨੂੰ ਸੁਧਾਰਨ ਲਈ ਕੁਛ ਕੀਤਾ ਜਾ ਰਿਹਾ?
ਦੇਖੋ, ਸਰਕਾਰ ਵੱਲੋਂ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਐਜੂਕੇਸ਼ਨ ਦੀ ਇੱਕ ਤਾਂ ਇਹਨਾਂ ਵਾਸਤੇ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਬਾਲ ਵਿਕਾਸ ਅਫਸਰ ਨੇ ਉਹ ਵੀ ਚੈਕਿੰਗ ਕਰਦੇ ਨੇ, ਜਿਹੜੇ ਕੋਈ ਬਾਲ ਭਿੱਖਿਆ ਮੰਗਦੇ ਨੇ ਬੱਚੇ ਜਿਹੜੇ ਹੈ, ਉਹਨਾਂ ਨੂੰ ਵੀ ਮੇਨ ਸਟਰੀਮ ਵਾਸਤੇ ਜਿਹੜਾ ਹੈ ਮੇਨ ਸਟਰੀਮ ਵਿੱਚ ਲਿਆਉਣ ਵਾਸਤੇ ਪੂਰੇ ਯਤਨ ਕੀਤੇ ਜਾਂਦੇ ਨੇ।
ਜਿਹੜੀ ਚੌਦਾਂ ਸਾਲ ਤੋਂ ਘੱਟ ਬੱਚੇ ਵਾਲੇ ਕੰਮ ਕਰਦੇ ਪਿਛਲੇ ਸਾਲਾਂ 'ਚ ਜਾਂ ਕਦੋਂ ਕੁ ਲਾਸਟ ਜਿਹੜੀ ਐਫ ਆਈ ਆਰ ਹੋਈ ਹੈ?
ਨਹੀਂ, ਲਾਸਟ ਐਫ ਆਈ ਆਰ ਤਾਂ ਪਿਛਲੇ ਛੇ ਮਹੀਨੇ, ਕਿਉਂਕਿ ਜਿਹੜਾ ਸ ਬਾਲ ਮਜ਼ਦੂਰੀ ਖਾਤਮਾ ਸਪਤਾਹ ਹੈ ਸਾਲ 'ਚ ਦੋ ਵਾਰ ਮਨਾਇਆ ਜਾਂਦਾ, ਇੱਕ ਜੂਨ ਦੇ ਸਮੇਂ 'ਤੇ ਅਤੇ ਇੱਕ ਨਵੰਬਰ ਜਾਂ ਦਸੰਬਰ ਦੇ ਸਮੇਂ। ਪਿਛਲੀ ਵਾਰ ਵੀ ਐਫ ਆਈ ਆਰ ਹੋਈ ਹੈ ਅਤੇ ਸਜ਼ਾ ਵੀ ਹੋਈ ਹੈ ਉਹਦੇ 'ਚ।
ਇਹ ਇਹਨਾਂ ਦਿਨਾਂ 'ਚ ਹੀ ਇਹ ਕਾਰਵਾਈ ਹੁੰਦੀ ਹੈ ਕਿ ਲਗਾਤਾਰ ਚੱਲਦੀ ਰਹਿੰਦੀ ਹੈ?
ਇਹ ਲਗਾਤਾਰ ਚੱਲਦੀ ਰਹਿੰਦੀ ਹੈ। ਜੇ ਕਿਸੇ ਦੀ ਕੰਪਲੇਂਟ ਵੀ ਸਾਨੂੰ ਰਿਸੀਵ ਹੁੰਦੀ ਹੈ, ਉਸ ਦੇ ਉੱਪਰ ਵੀ ਅਸੀਂ ਜਿਹੜਾ ਹੈ ਕਮੇਟੀ ਬਣੀ ਹੋਈ ਹੈ, ਜ਼ਿਲ੍ਹਾ ਬਾਲ ਸੁਰੱਖਿਆ ਕਮੇਟੀ ਜਿਹਨੂੰ ਕਹਿੰਦੇ ਹਾਂ ਜ਼ਿਲ੍ਹਾ ਪੱਧਰ 'ਤੇ, ਉਸ ਦੇ ਨਾਲ ਮਿਲ ਕੇ ਜਿਹੜੀ ਅਸੀਂ ਕਾਰਵਾਈ ਕਰਦੇ ਹਾਂ।
ਇਹ ਕੰਪਲੇਂਟ 'ਤੇ ਹੁੰਦਾ ਜਾਂ ਖੁਦ ਵੀ ਮਹਿਕਮਾ ਜਾ ਕੇ ਲਗਾਤਾਰ ਚੈਕਿੰਗ ਕਰਦਾ ਹੈ?
ਨਹੀਂ, ਜਿਵੇਂ ਕਿ ਤੁਹਾਨੂੰ ਦੱਸ ਹੀ ਰਹੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਅਸੀਂ ਵੀ ਕਾਰਵਾਈ ਕਰਦੇ ਹਾਂ, ਫਿਰ ਸੈਂਟਰਲ ਗੌਰਮੈਂਟ ਵੱਲੋਂ ਵੀ ਜਿਹੜਾ ਹੈ ਹਿਦਾਇਤਾਂ ਆਉਂਦੀਆਂ ਵੀ ਨਿਰੀਖਣਾਂ ਕੀਤੀਆਂ ਜਾਣ ਅਤੇ ਕਾਰਵਾਈ ਚੱਲਦੀ ਰਹਿੰਦੀ ਹੈ।
ਨਹੀਂ, ਕੰਮ ਕਿੱਥੇ ਕਰ ਰਹੇ ਸੀ ਇਹ?
ਇਹ ਢਾਬੇ 'ਤੇ ਕੰਮ ਕਰ ਰਹੇ ਜੀ, ਵੇਟਰ ਦਾ ਕੰਮ ਕਰ ਰਹੇ ਸੀ ਜਿਹੜੇ ਬੱਚੇ ਸਾਨੂੰ ਅੱਜ ਮਿਲੇ ਹੈ ਰੇਲਵੇ ਰੋਡ 'ਤੇ।
ਨਹੀਂ, ਗੱਲ
ਕੋਈ ਕੰਪਲੇਂਟ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ ਵੀ ਜੀ, ਕਿਸੇ ਨੇ ਕੰਪਲੇਂਟ ਕਰਨੀ ਹੋਵੇ?
ਜੀ ਹਾਂ, ਉਹ ਜਿਹੜਾ ਹੈ ਸਾਡੇ ਸਹਾਇਕ ਕਿਰਤ ਕਮਿਸ਼ਨਰ ਦੇ ਦਫ਼ਤਰ 'ਚ ਨੰਬਰ ਹੈ, ਉਸ 'ਤੇ ਤਾਲਮੇਲ ਕਰ ਸਕਦੇ।
ਨਹੀਂ, ਕੀ ਪ੍ਰਵਾਸੀ ਮਜ਼ਦੂਰ ਹੈਗੇ ਆ ਕਿ ਲੋਕਲ ਹੈਗੇ ਨੇ ਦੋਵੇਂ?
ਜੀ, ਬੱਚੇ ਜਿਹੜੇ ਹੈ ਇਹ ਪ੍ਰਵਾਸੀ ਮਜ਼ਦੂਰ ਸੀਗੇ।